ਮਹਾਰਾਜ ਕਹਿੰਦੇ, ਹੇ ਪਿਆਰੇ, ਸਦਾ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਮੈਂ ਉਸ ਪਰਮਾਤਮਾ ਦੇ ਦਰਸ਼ਨ ਤੋਂ ਸਦਕੇ ਜਾਂਦਾ ਹਾਂ। ਜਿਸ ਸਿਮਰਤ ਦੁੱਖ ਬਿਸਰੈ ਪਿਆਰੇ, ਸੋ ਕਿਉ ਤਜਣਾ ਜਾਏ। ਹੇ ਪਿਆਰੇ, ਜਿਸ ਪਰਮਾਤਮਾ ਦਾ ਸਿਮਰਨ ਕੀਤਿਆਂ ਸਾਰੇ ਦੁੱਖ ਭੁੱਲ ਜਾਂਦੇ ਹਨ, ਉਸ ਨੂੰ ਛੱਡਣਾ ਨਹੀਂ ਚਾਹੀਦਾ। ਇਹ ਤਨ ਵੇਚੀ ਸੰਤ ਭਏ ਪਿਆਰੇ, ਪ੍ਰੀਤਮ ਦੇ ਮਿਲਾਏ। ਇਹ ਹੁਣ ਸੰਤ ਧਿਆਨ ਵਿੱਚ ਰੱਖਣਾ ਜੀ, ਗੁਰੂ ਸੰਤ ਦੀ ਗੱਲ ਹੈ। ਜੋ ਆਪਾਂ ਸਟਾਰਟਿੰਗ 'ਚ ਪੜ੍ਹੀ ਆ, ਸ਼ੁਰੂਆਤ 'ਚ ਪੰਕਤੀ ਪੜ੍ਹੀ ਆ ਵੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਵੀ ਇਹ ਅਕਾਲ ਪੁਰਖ ਵਾਹਿਗੁਰੂ ਸ਼ਬਦ ਗੁਰੂ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਗੁਰੂ ਐ ਤੇ ਅਸੀਂ ਤੁਹਾਡੀ ਸਾਰ ਨਹੀਂ ਜਾਣ ਸਕਦੇ। ਤੂੰ ਸਭ ਤੋਂ ਵੱਡਾ ਹੈ ਗੁਰੂ ਦਾ ਨਾਨਕ, ਨਾਨਕ ਦਾ ਗੁਰੂ ਵਾਹਿਗੁਰੂ, ਨਾਨਕ ਦਾ ਗੁਰੂ ਤੂੰ ਸਭ ਤੋਂ ਵੱਡਾ ਹੈ। ਸਤਿਗੁਰੂ, ਤੇਰੀ ਸਾਰ ਨਹੀਂ ਜਾਣੀ ਜਾ ਸਕਦੀ। ਤੂੰ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਸਾਡੇ ਮਨੁੱਖਾਂ ਨੂੰ ਕੀ ਸਮਝ ਆ ਤੇਰੀਆਂ ਖੇਡਾਂ ਦੀ। ਮਹਾਰਾਜ ਸਮਝਾਉਂਦੇ ਨੇ, ਇਹ ਤਨ ਵੇਚੀ ਸੰਤ ਭਏ ਪਿਆਰੇ। ਇਹ ਗੁਰੂ ਸੰਤ ਅੱਗੇ ਆਪਣਾ ਤਨ ਵੇਚਣਾ ਹੈ। ਤਨ ਵੇਚਣ ਦਾ ਮਤਲਬ ਅਰਪਣ ਕਰਨਾ, ਵੀ ਗੁਰੂ ਦੀ ਸੇਵਾ ਵਿੱਚ ਹੀ ਰਹੇ, ਹੋਰ ਸੇਵਾਵਾਂ ਵਿੱਚ ਨਾ ਤੁਰਿਆ ਫਿਰੇ। ਤੇ ਲੋਗੋਂ ਨੇ ਰਾਮ ਖਿਲੌਣਾ ਜਾਣਾ, ਗੁਰੂ ਨੂੰ ਤਾਂ ਖਿਲੌਣਾ ਸਮਝਿਆ ਹੋਇਆ। ਮੈਂ ਦੇਖਦਾ ਉੱਥੇ ਦਰਬਾਰ ਸਾਹਿਬ ਦੇ ਵਿੱਚ ਹੋਰੀਂ ਪਾਸੇ ਜਾਣ ਵਾਲੇ ਤਾਂ ਪਤਾ ਨਹੀਂ ਕਿੰਨੀਆਂ ਕੁ ਸੇਵਾਵਾਂ ਲੈ ਕੇ ਜਾਂਦੇ ਨੇ ਜਾਂ ਕਰਦੇ ਨੇ ਡੇਰਿਆਂ ਡੂਰਿਆਂ ਤੇ ਜਾਣ ਵਾਲੇ। ਇਹ ਸੱਚ ਆ ਜੀ। ਤੇ ਗੁਰੂ ਦੀ ਗੋਲਕ ਦੇ ਵਿੱਚ 1 ਰੁਪਈਆ ਖੜਕਦਾ ਜਦੋਂ ਪਾਉਂਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਪੈਸੇ ਪਾਓ ਉੱਥੇ ਗੁਰੂ ਦੀ ਗੋਲਕ ਵਿੱਚ, ਠੀਕ ਆ, ਆਪਾਂ ਸਤਿਕਾਰ, ਗੁਰੂ ਦੇ ਸਤਿਕਾਰ ਵਜੋਂ ਕੁਛ ਭਾਵਨਾ ਭੇਟਾ ਲੈ ਕੇ ਜਾਣੀ ਆ। ਧਿਆਨ ਦਿਓ ਜੀ, ਇਸ ਗੱਲ ਦਾ ਗੁੱਸਾ ਨਾ ਕਰਿਓ, ਕਿਉਂਕਿ ਗੁਰੂ ਦੀ ਪਿਆਰ ਦੇ ਵਿੱਚ ਆਪਾਂ ਭਾਵਨਾ ਭੇਟਾ ਰੱਖਣੀ ਹੈ। ਉਹ ਜੋ ਵੀ ਸਰਧਾ ਰੱਖੋ, ਪਰ ਮਤਲਬ ਇਹ ਨਹੀਂ ਉਹਨੂੰ ਸਮਝਣਾ ਵੀ ਚੱਲ ਕੋਈ ਨਾ, ਇੱਥੇ ਤਾਂ 1 ਰੁਪਈਆ ਹੀ ਚੱਲਦਾ। ਚੱਲ ਤੇਰਾ ਤਾਂ ਭਾਈ ਰੁਪਈਆ ਵੀ, ਉਹ ਤਾਂ ਕੌਡੀ ਵੀ ਮਨਜ਼ੂਰ ਕਰਦਾ। ਇਹ ਤਾਂ ਐਡੇ ਵੱਡੇ ਜਿਗਰੇ ਵਾਲਾ ਗੁਰੂ ਆ, ਤਾਂ ਤੇਰੀ ਕੌਡੀ ਵੀ ਪ੍ਰਵਾਨ ਕਰਦਾ। ਆਪਾਂ ਇਤਿਹਾਸ ਗਵਾਹ ਆਪਣੇ ਵੀ ਗਰੀਬੋ ਇੱਕ ਟੁੱਟੀ ਕੌਡੀ ਲੈ ਕੇ ਗਿਆ ਸੀ ਨਾ ਗੁਰੂ ਸਾਹਿਬ ਦੇ ਚਰਨਾਂ ਵਿੱਚ।
ਗੋਇੰਦਵਾਲ ਸਾਹਿਬ ਜਾਂ ਅੰਮ੍ਰਿਤਸਰ, ਇਹ ਮੈਨੂੰ ਮਾਫ ਕਰਨਾ, ਯਾਦ ਨਹੀਂ। ਉੱਥੇ ਗੁਰੂ ਦੇ ਚਰਨਾਂ ਵਿੱਚ, ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ ਇੱਕ ਟੁੱਟੀ ਹੋਈ ਕੌਡੀ ਸੀ ਘਰ ਵਿੱਚ, ਉਹ ਲੈ ਕੇ ਗਿਆ ਸੀ। ਤੇ ਜਦੋਂ ਦੂਜਿਆਂ ਨੂੰ ਮਹਿੰਗੀਆਂ ਭੇਟਾਵਾਂ ਰੱਖਦੇ ਗੁਰੂ ਦੇ ਚਰਨਾਂ ਵਿੱਚ ਦੇਖਿਆ ਤੇ ਉਹ ਕੌਡੀ ਰੱਖਣ ਲੱਗੇ ਨੇ ਸ਼ਰਮ ਸੰਗ ਮੰਨ ਗਿਆ ਤੇ ਆਪਦੀ ਪੱਗ ਵਿੱਚ ਲੁਕੋ ਲਈ। ਤੇ ਗੁਰੂ ਸਾਹਿਬ ਨੂੰ ਜਾਣੀ ਜਾਣ ਸਤਿਗੁਰਾਂ ਨੇ ਗਰੀਬੂ ਤੋਂ ਭਾਵਨਾ ਭੇਟਾ ਜਾ ਕੇ ਸੰਗਤ ਵਿੱਚੋਂ ਜਾ ਕੇ ਆਪ ਲਈ। ਇੱਥੇ ਧਿਆਨ ਦੇਣਾ, ਉਹ ਮਤਲਬ ਕਿਸੇ ਦੇ ਚੜ੍ਹਾਵੇ ਦਾ ਨਹੀਂ ਭੁੱਖਾ, ਉਹ ਤਾਂ ਪ੍ਰੇਮ ਦਾ ਭੁੱਖਾ ਵਾ। ਪ੍ਰੇਮ ਨਾਲ ਤਾਂ ਕੌਡੀ ਵੀ ਮਨਜ਼ੂਰ ਕਰਦਾ ਉਹ। ਤੇ ਇੱਥੇ ਗੱਲ ਪ੍ਰੇਮ ਦੀ ਮੈਂ ਤਾਂ ਕੀਤੀ ਆ ਵੀ ਕਿਉਂਕਿ ਉਹ 1 ਰੁਪਈਆ ਗੋਲਕ ਵਿੱਚ ਖੜਕਦਾ ਜਦੋਂ ਪਾਉਂਦੇ ਆ। ਤੇ ਜਿੱਥੇ ਜਾ ਰਹੇ ਨੇ ਉੱਥੇ ਪਤਾ ਨਹੀਂ ਕਿਹੜੀਆਂ ਭੇਟਾਵਾਂ ਲੈ ਕੇ ਜਾਂਦੇ ਨੇ, ਆਪਦਾ ਤਨ ਮਨ ਹੀ ਅਰਪਣ ਕਰਕੇ ਆਉਂਦੇ ਨੇ ਉੱਥੇ। ਸੇਵਾਵਾਂ 'ਚ ਲੱਗੇ ਰਹਿੰਦੇ ਨੇ। ਕਈ ਕਹਿੰਦੇ ਨੇ, ਮੈਂ ਸੁਣਦਾ ਹੁੰਦਾ ਜੀ ਵੀ ਕਈ ਕਹਿੰਦੇ ਸਾਡੀ 7 ਦਿਨ ਦੀ ਉੱਥੇ ਡਿਊਟੀ ਆ ਜੀ, ਸੇਵਾ ਲੱਗੀ ਆ, ਸਾਡੀ ਮਹੀਨੇ ਦੀ ਸੇਵਾ ਲੱਗੀ ਆ। ਜੇ ਪੁੱਛ ਵੀ ਲਈਏ ਕਿ ਹਾਂ ਬਈ, ਉਹ ਬਸ ਇੱਕ ਦਿਨ ਦੀ ਸੇਵਾ ਹੀ ਸੀਗੀ ਜੀ। ਚਲੋ, ਇਹ ਧਿਆਨ ਦਿਓ ਜੀ, ਗੱਲ ਕਰਨੀ ਪੈਂਦੀ ਆ ਸਮਝਾਉਣ ਵਾਸਤੇ ਵੀ ਕਿਤੇ ਮਨ ਮੋੜਾ ਖਾ ਲਵੇ, ਗੁਰੂ ਦੇ ਚਰਨਾਂ ਨਾਲ ਜੁੜ ਜੇ। ਜੋ ਗੁਰਬਾਣੀ ਕਹਿੰਦੀ ਆ, ਘਰ ਬੈਠੇ ਗੁਰੂ ਧਿਆਏ, ਆਪਣਾ ਇਮਾਨਦਾਰੀ ਦੇ ਨਾਲ ਆਪਣਾ ਕਾਰੋ ਵਿਹਾਰ ਕਰਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਆ ਦਿੱਤਾ ਨਾ ਗੁਰਬਾਣੀ ਦਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਇਹਨਾਂ ਦੀ ਬਾਣੀ ਨਾਲ ਜੁੜ ਜਾਂਗੇ ਤਾਂ ਭਾਈ ਆਪਣਾ ਜੀਵਨ ਸਫਲ ਹੋ ਜਾਣਾ। ਇਹ ਤਨ ਵੇਚੀ ਸੰਤ ਪਹਿ ਪਿਆਰੇ ਪ੍ਰੀਤਮ ਦੇ ਮਿਲਾਏ। ਜੇ ਆਪਣਾ ਤਨ ਮਨ ਤੂੰ ਇਸ ਗੁਰੂ ਨੂੰ ਦੇ ਦੇਂਗਾ ਨਾ, ਤੇ ਇਹ ਪ੍ਰਭੂ ਪਰਮਾਤਮਾ ਨਾਲ ਤੇਰਾ ਮੇਲ ਮਿਲਾਪ ਕਰਾ ਦੇਗਾ। ਗਰੰਟੀ ਲਈ ਆ ਗੁਰੂ ਨਾਨਕ ਸਾਹਿਬ ਨੇ। ਪਰ ਇਹਦੇ ਕਹੇ ਮੁਤਾਬਕ ਚੱਲ ਭਾਈ, ਬਚਨਾਂ ਦੀ ਕਮਾਈ ਕਰ, ਬਚਨ ਮੰਨ। ਜਦੋਂ ਬਚਨ ਮੰਨ ਗਿਆ ਤੇ ਬਚਨਾਂ ਦੀ ਕਮਾਈ ਕੀਤੀ ਤੇ ਬਸ ਮਿਲ ਗਿਆ। ਹੇ ਪਿਆਰੇ, ਮੈਂ ਤਾਂ ਆਪਣਾ ਇਹ ਸਰੀਰ ਉਸ ਗੁਰੂ ਦੇ ਪਾਸ ਵੇਚਣ ਨੂੰ ਤਿਆਰ ਹਾਂ। ਕਿਹੜੇ ਗੁਰੂ ਅੱਗੇ? ਜਿਹੜਾ ਪ੍ਰੀਤਮ ਪ੍ਰਭੂ ਨਾਲ ਮਿਲਾ ਦਿੰਦਾ ਹੈ। ਗੁਰਬਾਣੀ ਤੋਂ ਬਿਨਾਂ ਕੋਈ ਨਹੀਂ ਮਿਲਾ ਸਕਦਾ। ਤੇ ਗੁਰਬਾਣੀ ਸੁਣਨੀ, ਪੜ੍ਹਨੀ ਤੇ ਸੁਣਨੀ ਤੇ ਸੁਣਨੀ ਗੁਰਮੁਖ ਪਿਆਰਿਆਂ ਤੋਂ ਹੀ ਆਪਾਂ। ਠੀਕ ਆ ਜੀ, ਉਹ ਭੈਣ ਵੀ ਗੁਰਬਾਣੀ ਸੁਣਾ ਸਕਦੀ ਆ, ਬਹੁਤ ਸਾਰੀਆਂ ਭੈਣਾਂ ਪ੍ਰਚਾਰਕ ਨੇ। ਗੁਰੂ ਦੇ ਗਿਆਨ ਦੀ ਸੋਝੀ ਆ ਤੇ ਗੁਰੂ ਦਾ ਗਿਆਨ ਵੰਡਦੀਆਂ ਨੇ। ਵੰਡਣਾ ਇਹ ਖਜ਼ਾਨਾ। ਫੇਰ ਕੀ ਹੋਏਗਾ? ਸੁੱਖ ਸੰਘਾਰ ਵਿਖਿਆ ਕੇ ਫੀਕੇ, ਤਜ ਸੋਢੇ ਮੇਰੀ ਮਾਏ। ਹੇ ਮੇਰੀ ਮਾਂ, ਮੈਂ ਮਾਇਆ ਦੇ ਸੁੱਖ, ਮਾਇਆ ਦੇ ਸਹਿਜ ਸਭ ਛੱਡ ਦਿੱਤੇ ਹਨ।
ਨਾਮ ਰਸ ਦੇ ਟਾਕਰੇ ਤੇ ਇਹ ਸਾਰੇ ਬੇਸੁਆਦੇ ਹਨ। ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਹੇ ਪਿਆਰੇ, ਜਦੋਂ ਦਾ ਮੈਂ ਗੁਰੂ ਦੀ ਚਰਨੀ ਜਾ ਪਿਆ ਹਾਂ, ਕਾਮ ਕ੍ਰੋਧ ਲੋਭ ਆਦਿਕ ਸਾਰੇ ਮੇਰਾ ਖਹਿੜਾ ਛੱਡ ਗਏ ਹਨ। ਜੋ ਜਨ ਰਾਤੇ RAM ਸਿਉ ਪਿਆਰੇ, ਅਨੰਤ ਨ ਕਾਹੂ ਜਾਏ। ਹੇ ਪਿਆਰੇ, ਜਿਹੜੇ ਮਨੁੱਖ ਪ੍ਰਮਾਤਮਾ ਦੇ ਪ੍ਰੇਮ ਰੰਗ ਨਾਲ ਰੰਗੇ ਜਾਂਦੇ ਹਨ, ਪਰਮਾਤਮਾ ਨੂੰ ਛੱਡ ਕੇ ਉਹਨਾਂ ਵਿੱਚੋਂ ਕੋਈ ਵੀ ਕਿਸੇ ਹੋਰ ਥਾਂ ਨਹੀਂ ਜਾਂਦਾ। ਚਲੋ ਜੀ, ਗੁਰੂ ਗ੍ਰੰਥ ਸਾਹਿਬ ਨੂੰ ਮਿਲਣਾ ਵੀ ਪ੍ਰਮਾਤਮਾ ਨੂੰ ਮਿਲਣਾ, ਤੇ ਪ੍ਰਮਾਤਮਾ ਤਾਂ ਹੈ ਹੀ ਸਾਰੇ ਕਣ ਕਣ ਵਿੱਚ। ਤੇ ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਮਿਲ ਗਿਆ ਭਾਈ, ਬਾਣੀ ਨਾਲ ਜੁੜ ਗਿਆ, ਉਹ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਗਿਆ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਆਘਾਏ। ਜਿਹੜੇ ਮਨੁੱਖ, ਮਨੁੱਖ ਭੈਣੋ ਲਫ਼ਜ਼ ਸਾਂਝਾ, ਉਹ ਐਂ ਨਾ ਚਿੱਤ ਚ ਆ ਜੇ ਵੀ ਇਹ ਤਾਂ ਮਨੁੱਖ ਨੂੰ ਹੀ ਕਿਹਾ, ਸਾਨੂੰ ਤਾਂ ਕਿਹਾ ਨਹੀਂ। ਮਨੁੱਖ ਲਫ਼ਜ਼ ਸਾਂਝਾ, ਸਰੀਰ ਚਾਹੇ ਬੀਬੀ ਆ ਚਾਹੇ ਭਾਈ ਆ, ਇਸਤਰੀ ਪੁਰਸ਼ ਦੋਨੇ ਮਨੁੱਖ ਹੀ ਹਨ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਦਾ ਸਵਾਦ ਚੱਖ ਲੈਂਦੇ ਹਨ, ਉਹ ਮਾਇਕ ਪਦਾਰਥਾਂ ਵੱਲੋਂ ਤ੍ਰਿਪਤ ਹੋ ਜਾਂਦੇ ਹਨ, ਰੱਜ ਜਾਂਦੇ ਹਨ। ਆਂਚਲ ਗਹਿਆ, ਆਂਚਲ ਗਹਿਆ ਸਾਧ ਕਾ ਨਾਨਕ, ਭੈ ਸਾਗਰ ਪਾਰ ਪਰਾਏ। ਆਂਚਲ ਗਹਿਆ ਸਾਧ ਕਾ ਨਾਨਕ, ਭੈ ਸਾਗਰ ਪਾਰ ਪਰਾਏ। ਮਹਾਰਾਜ ਕਹਿੰਦੇ ਨਾ, ਆਂਚਲ ਮਾਇਨੇ ਪੱਲਾ, ਪੱਲੇ ਲੱਗਣਾ, ਗਹਿਆ ਮਤਲਬ ਫੜਿਆ, ਸਾਧ ਗੁਰੂ ਦੇ, ਸਾਧ ਗੁਰੂ ਭੈ ਭਿਆਨਕ ਪਾਰ ਪਰਾਏ, ਪਾਰ ਪਰੇ। ਇਹਦਾ ਪਦ ਅਰਥ ਆ ਜੀ ਇਹਦਾ। ਜਿਵੇਂ ਆਪਾਂ ਕਹਿੰਦੇ ਹਾਂ ਆਂਚਲ ਦਾ, ਆਂਚਲ ਦਾ ਮਤਲਬ ਕੀ ਆ? ਪੱਲਾ। ਗਹਿਆ ਦਾ ਮਤਲਬ ਫੜਿਆ। ਸਾਧ ਗੁਰੂ ਤੇ ਭੈ ਮਾਇਨੇ ਉਹਦੇ ਅਦਬ ਪਿਆਰ ਵਿੱਚ ਰਹਿਣਾ, ਡਰ ਰੱਖਣਾ, ਤੇ ਭਿਆਨਕ ਪਾਰ ਪਰਾਏ, ਫਿਰ ਸਾਡੀਆਂ ਜਿਹੜੀਆਂ ਮੁਸੀਬਤਾਂ ਉਹ ਦੂਰ ਹੋ ਜਾਂਦੀਆਂ ਨੇ। ਮਹਾਰਾਜ ਕਹਿੰਦੇ, ਬਿਰਹੜੇ ਦਾ ਭਾਵ ਹੈਗਾ ਬਿਰਹੋ ਭਰੇ। ਇਹ ਬਿਰਹੜੇ ਗਿਣਤੀ ਵਿੱਚ ਤਿੰਨ ਹਨ, ਅਸ਼ਟਪਦੀਆਂ ਵਿੱਚ ਹੀ ਗਿਣੇ ਗਏ ਹਨ। ਚਲੋ ਅੱਗੇ ਮਹਾਰਾਜ ਦੱਸਦੇ ਨੇ, ਹੇ ਨਾਨਕ, ਜਿਸ ਮਨੁੱਖ ਨੇ ਗੁਰੂ ਦਾ ਪੱਲਾ ਫੜਿਆ ਹੈ, ਉਹ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਜਨਮ ਮਰਨ ਦੁੱਖ ਕੱਟੀਏ ਪਿਆਰੇ, ਜਬ ਭੇਟੇ ਹਰਿ ਰਾਏ। ਹੇ ਪਿਆਰੇ, ਜਦੋਂ ਪ੍ਰਭੂ ਪਾਤਸ਼ਾਹ ਮਿਲ ਪੈਂਦਾ ਹੈ, ਤਦੋਂ ਜਨਮ ਮਰਨ ਦੇ ਗੇੜ ਦਾ ਦੁੱਖ ਕੱਟਿਆ ਜਾਂਦਾ ਹੈ। ਤੇ ਪ੍ਰਭੂ ਪਰਮਾਤਮਾ ਨੂੰ ਮਿਲਣਾ ਭਾਈ ਕਿੱਦਾਂ ਵਾ? ਗੁਰੂ ਮਿਲਾਏਗਾ। ਗੁਰੂ ਕਿਵੇਂ ਮਿਲੇਗਾ? ਗੁਰੂ ਦੀ ਕਿਰਪਾ ਲੈਣੀ ਪੈਣੀ ਆ। ਗੁਰੂ ਦੀ ਕਿਰਪਾ ਮਿਲਣੀ ਕਿਵੇਂ ਆ? ਗੁਰੂ ਦੇ ਬਚਨ ਸੁਣਨੇ, ਸੁਣ ਕੇ ਮੰਨਣੇ ਤੇ ਮੰਨ ਕੇ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਆ। ਬਸ ਇਹੀ ਰਸਤਾ ਹੈ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ। ਸੁੰਦਰ ਸੁਘਰ ਸੁਜਾਨ ਪ੍ਰਭ ਮੇਰਾ, ਜੀਵਨ ਦਰਸ ਦਿਖਾਏ। ਹੇ ਮੇਰਾ ਪ੍ਰਭੂ, ਮੇਰਾ ਪ੍ਰਭੂ ਪਾਤਸ਼ਾਹ ਸੋਹਣਾ ਹੈ, ਸੁਚੱਜਾ ਹੈ, ਸਿਆਣਾ ਹੈ। ਜਦੋਂ ਉਹ ਮੈਨੂੰ ਦੀਦਾਰ ਦਿੰਦਾ ਹੈ, ਮੇਰੇ ਅੰਦਰ ਜਾਨ ਪੈ ਜਾਂਦੀ ਹੈ। ਪ੍ਰਭੂ ਦਾ ਦੀਦਾਰ ਹੀ ਮੇਰੀ ਜ਼ਿੰਦਗੀ ਹੈ। ਜੋ ਜੀਅ ਤੁਝ ਤੇ ਵਿਸਰੇ ਪਿਆਰੇ, ਜਨਮ ਮਰੇ ਬਿਖ ਖਾਏ। ਹੇ ਪਿਆਰੇ ਪ੍ਰਭੂ, ਜਿਹੜੇ ਜੀਵ ਤੈਥੋਂ ਵਿਛੜ ਜਾਂਦੇ ਹਨ, ਉਹ ਮਾਇਆ ਦੇ ਮੋਹ ਦਾ ਜ਼ਹਿਰ ਖਾ ਕੇ ਮਨੁੱਖਾ ਜਨਮ ਵਿੱਚ ਆਏ ਹੋਏ ਵੀ ਆਤਮਿਕ ਮੌਤੇ ਮਰ ਜਾਂਦੇ ਹਨ। ਜਿਸ ਤੂੰ ਮੇਲੇ ਸੋ ਮਿਲੇ ਪਿਆਰੇ, ਤਿਸ ਕੇ ਲਾਗੂੰ ਪਾਏ। ਮਹਾਰਾਜ ਕਹਿੰਦੇ, ਹੇ ਪਿਆਰੇ ਜੀਵ, ਹੇ ਪਿਆਰੇ ਜੀਵ, ਜੀਵਾਂ ਦੇ ਕੀ ਵੱਸ, ਜਿਸ ਜੀਵ ਨੂੰ ਤੂੰ ਆਪ ਆਪਣੇ ਨਾਲ ਮਿਲਾਉਂਦਾ ਹੈ, ਉਹੀ ਤੈਨੂੰ ਮਿਲਦਾ ਹੈ। ਮੈਂ ਉਸ ਵਡਭਾਗੀ ਦੇ ਚਰਨੀਂ ਲੱਗਦਾ ਹਾਂ। ਪਰ ਹੇ ਪਿਆਰੇ ਜੀਵ, ਹੇ ਪਿਆਰੇ ਜੀਵ, ਜੀਵਾਂ ਦੇ ਕੀ ਵੱਸ, ਜਿਸ ਜੀਵ ਨੂੰ ਤੂੰ ਆਪ ਆਪਣੇ ਨਾਲ ਮਿਲਾਉਂਦਾ ਹੈ, ਉਹੀ ਤੈਨੂੰ ਮਿਲਦਾ ਹੈ। ਮੈਂ ਵਡਭਾਗੀ ਜੀਵ ਦੇ ਚਰਨੀਂ ਲੱਗਦਾ ਹਾਂ, ਗੁਰੂ ਸਾਹਿਬ ਕਹਿੰਦੇ ਨੇ। ਦੇਖੋ, ਜੋ ਸੁਖ ਦਰਸ਼ਨ ਪੇਖਤੇ ਪਿਆਰੇ, ਮੁਖ ਤੇ ਕਹਿਣ ਨਾ ਜਾਏ। ਹੇ ਪਿਆਰੇ ਪ੍ਰਭੂ, ਤੇਰਾ ਦਰਸ਼ਨ ਕੀਤਿਆਂ ਜਿਹੜਾ ਆਨੰਦ ਅਨੁਭਵ ਹੁੰਦਾ ਹੈ, ਉਹ ਮੂੰਹੋਂ ਦੱਸਿਆ ਨਹੀਂ ਜਾ ਸਕਦਾ। ਸਾਚੀ ਪ੍ਰੀਤ ਨ ਤੂਟੀ ਪਿਆਰੇ, ਜੁਗ ਜੁਗ ਰਹੀ ਸਮਾਏ। ਹੇ ਪਿਆਰੇ, ਜਿਸ ਨੇ ਸਦਾ ਥਿਰ ਪ੍ਰਭੂ ਨਾਲ ਪੱਕਾ ਪਿਆਰ ਪਾ ਲਿਆ, ਉਸ ਦਾ ਉਹ ਪਿਆਰ ਕਦੇ ਟੁੱਟ ਨਹੀਂ ਸਕਦਾ। ਉਹ ਪਿਆਰ ਤਾਂ ਜੁਗਾਂ ਜੁਗਾਂਤਰ ਉਸ ਦੇ ਹਿਰਦੇ ਵਿੱਚ ਟਿਕਿਆ ਰਹਿੰਦਾ ਹੈ।
ਜੋ ਤੁਧ ਭਾਵੇ ਸੋ ਭਲਾ ਪਿਆਰੇ, ਤੇਰੀ ਅਮਰ ਰਜਾਏ, ਤੇਰੀ ਅਮਰ ਰਜਾਏ। ਹੇ ਪਿਆਰੇ ਪ੍ਰਭੂ, ਤੇਰਾ ਹੁਕਮ ਅਮਿੱਟ ਹੈ। ਜੀਵਾਂ ਵਾਸਤੇ ਉਹੀ ਕੰਮ ਭਲਾਈ ਵਾਲਾ ਹੈ ਜਿਹੜਾ ਤੈਨੂੰ ਚੰਗਾ ਲੱਗਦਾ ਹੈ। ਨਾਨਕ ਰੰਗ ਰਤੇ ਨਰੈਣੇ ਪਿਆਰੇ, ਨਾਨਕ ਰੰਗ ਰਤੇ ਨਰੈਣੇ ਪਿਆਰੇ, ਮਾਤੇ ਸਹਿਜ ਸੁਭਾਏ। ਹੇ ਨਾਨਕ, ਆਖ ਹੇ ਪਿਆਰੇ, ਜਿਹੜੇ ਮਨੁੱਖ ਨਰੈਣ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦੇ ਹਨ। ਉਹ ਉਸ ਪ੍ਰੇਮ ਵਿੱਚ ਮਸਤ ਰਹਿੰਦੇ ਹਨ। ਸਭ ਵਿਧ ਤੁਮ ਹੀ ਜਾਣਤ ਪਿਆਰੇ, ਕਿਸ ਪਹਿ ਕਹੋ ਸੁਨਾਏ। ਹੇ ਪਿਆਰੇ ਪ੍ਰਭੂ, ਆਪਣੇ ਪੈਦਾ ਕੀਤੇ ਜੀਵਾਂ ਨੂੰ ਦਾਤਾਂ ਦੇਣ ਦੇ ਸਾਰੇ ਤਰੀਕੇ ਤੂੰ ਆਪ ਹੀ ਜਾਣਦਾ ਹੈ। ਮੈਂ ਹੋਰ ਕਿਸ ਨੂੰ ਸੁਣਾ ਕੇ ਆਖਾਂ? ਤੂੰ ਦਾਤਾ ਜੀਆਂ ਸਭਨਾ ਕਾ, ਤੇਰਾ ਦਿੱਤਾ ਪਹਿਰੇ ਖਾਏ। ਹੇ ਪ੍ਰਭੂ, ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਤੂੰ ਆਪ ਹੀ ਹੈ। ਸਾਰੇ ਜੀਵ ਤੇਰੇ ਦਿੱਤੇ ਬਸਤਰ ਪਹਿਨਦੇ ਹਨ। ਹਰੇਕ ਜੀਵ ਤੇਰਾ ਦਿੱਤਾ ਅੰਨ ਖਾਂਦੇ ਹਨ। ਸੁਖ ਦੁਖ ਤੇਰੀ ਆਗਿਆ ਪਿਆਰੇ, ਤੂੰ ਨਾਹੀ ਜਾਏ। ਹੇ ਪਿਆਰੇ ਪ੍ਰਭੂ, ਤੇਰੇ ਹੁਕਮ ਵਿੱਚ ਹੀ ਜੀਵ ਨੂੰ ਕਦੇ ਸੁੱਖ ਮਿਲਦਾ ਹੈ, ਕਦੇ ਦੁੱਖ। ਤੈਥੋਂ ਬਿਨਾਂ ਜੀਵ ਵਾਸਤੇ ਕੋਈ ਹੋਰ ਆਸਰੇ ਦੀ ਥਾਂ ਨਹੀਂ ਹੈ। ਜੋ ਤੂੰ ਕਰਾਵੇ ਸੋ ਕਰੀ ਪਿਆਰੇ, ਜੋ ਤੂੰ ਕਰਾਵੇ ਸੋ ਕਰੀ ਪਿਆਰੇ, ਅਵਰ ਕਿਸ ਕਹਿਣ ਨਾ ਜਾਏ। ਹੇ ਪਿਆਰੇ ਪ੍ਰਭੂ, ਮੈਂ ਉਹੀ ਕੁਝ ਕਰ ਸਕਦਾ ਹਾਂ ਜੋ ਤੂੰ ਮੈਥੋਂ ਕਰਾਉਂਦਾ ਹੈ। ਤੈਥੋਂ ਆਕੀ ਹੋ ਕੇ ਹੋਰ ਕੁਝ ਵੀ ਕੀਤਾ ਨਹੀਂ ਜਾ ਸਕਦਾ। ਦਿਨ ਰੈਣ ਸਭ ਸੁਹਾਵੇ, ਦਿਨ ਰੈਣ ਸਭ ਸੁਹਾਵਣੇ ਪਿਆਰੇ, ਜਿਤ ਜਪੀਏ ਹਰਿ ਨਾਉ। ਹੇ ਪਿਆਰੇ ਹਰੀ, ਉਹ ਹਰੇਕ ਦਿਨ ਰਾਤ ਸਾਰੇ ਸੋਹਣੇ ਲੱਗਦੇ ਹਨ ਜਦੋਂ ਤੇਰਾ ਨਾਮ ਸਿਮਰਿਆ ਜਾਂਦਾ ਹੈ। ਜਿਹੜੇ ਤੇਰੇ ਨਾਮ ਸਿਮਰਨ ਵਿੱਚ ਗਿੱਝੇ ਹੋਏ ਨੇ ਮਹਾਰਾਜ, ਉਹਨਾਂ ਦਾ ਦਿਨ ਤੇ ਰਾਤ ਸੋਹਣੇ ਹੀ ਹਨ। ਨਹੀਂ ਤਾਂ ਫਿਰ ਤੇਰੇ ਨਾਮ ਨਾਲੋਂ ਟੁੱਟਿਆਂ ਹੋਇਆਂ ਦੀ ਨਿਸ਼ਾਨੀ ਇਹੀ ਹੈ ਵੀ ਰਾਤ ਨੂੰ ਚੈਨ ਨਹੀਂ ਆਉਂਦੀ ਤੇ ਦਿਨੇ ਟਿਕਾ ਨਹੀਂ ਹੈ।